ਲਓ ਵੀ ਮਿੱਤਰੋ, ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। INNOVA ਕ੍ਰਿਸਟਾ ਸਾਡੇ ਨਾਲ ਆ ਤੇ ਸੀਟਾਂ ਲਈਆਂ ਸੀ ਖੋਲ ਤੇ DRY CLEAN floor ਵੀ ਕਰ ਦਿੱਤਾ ਆ ਤੇ ਛੱਤ ਵੀ ਕਰ ਦਿੱਤੀ ਆ। ਸੀਟਾਂ ਖੋਲ ਕੇ ਰੱਖੀਆਂ ਇੱਧਰ ਬਿੱਲਾ ਜੀ ਉਹਨਾਂ ਨੇ। ਬਿੱਲਾ ਜੀ, ਸ਼ਕਲ ਮਾੜੀ ਜਿਹੀ ਦਿਖਾ ਦਿਓ। ਹਾਂਜੀ, ਬਿੱਲੇ ਉਹਨਾਂ ਨੇ ਸੀਟਾਂ ਖੋਲ ਕੇ ਰੱਖੀਆਂ, ਸੀਟਾਂ ਸਾਰੀਆਂ ਕੀਤੀਆਂ DRY CLEAN ਤੇ ਅੰਦਰੋਂ ਸਾਰੀ ਗੱਡੀ ਕੀਤੀ DRY CLEAN ਤੇ ਬਾਹਰੋਂ ਕਰਨੀ ਹੈ ਜੀ CAMPOUND। ਤੇ ਗੱਡੀ ਦੇ ਕਾਫੀ ਹਾਲਾਤ ਜ਼ਿਆਦਾ ਹੋ ਰਹੇ ਨੇ ਸੀ ਤੇ ਐਂਡ ਗੱਲਬਾਤ ਕਰਾ ਛੱਡੀ। ਫਲੋਰ ਫਲੂਰ ਚੈੱਕ ਕਰ ਲਓ ਮਾੜੇ, ਡੈਸ਼ਬੋਰਡ ਤੇ ਤਾਕੀਆਂ। ਜਿਹੜੀ ਆਹ ਚੀਜ਼ ਕੱਪੜਾ ਇਹਦਾ ਇੰਨਾ ਕੁ ਜ਼ਿਆਦਾ ਗੰਦਾ ਹੋ ਜਾਂਦਾ, ਕਾਫੀ ਮੈਲਾ ਹੋ ਜਾਂਦਾ। ਤੇ ਬਾਈ ਜੀ ਹੁਣ ਚੈੱਕ ਕਰ ਲਓ, ਥੋੜਾ ਜਿਹਾ ਗਿੱਲਾ ਆ, ਸੁੱਕ ਗਿਆ, ਜਦੋਂ ਪ੍ਰੋਪਰਲੀ ਕਲੀਨ ਹੋ ਜਾਣਾ। ਡੈਸ਼ਬੋਰਡ ਚੈੱਕ ਕਰ ਸਕਦੇ ਹੋ ਤੇ ਸੀਟਾਂ ਹੁਣ ਫਿੱਟ ਕਰਨੀਆਂ ਗੱਡੀ ਦੀਆਂ ਤੇ ਪੂਰੀ ਓਕੇ ਕਰਾਵਾਂਗੇ। ਯੈਸ ਬੌਸ। ਮੋਹਿਤ ਹੋਣੀ ਕਿੱਥੇ ਜੇ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਮੋਹਿਤ ਹੋਣੀ ਲੱਗੇ ਹੋਏ ਸਹੇਲੀ ਨਾਲ, ਉਹ ਦੇਖ ਲਓ। ਮੋਹਿਤ ਜੀ ਕਹਿੰਦੇ ਅੱਜ ਥੱਕ ਗਏ ਭਾਈ ਸਾਹਿਬ। ਕਾਫੀ ਓਕੇ ਰਿਪੋਰਟ ਕਰਾਂਗੇ ਮਿੱਤਰੋ ਕੰਮ। ਹੁਣ ਸੀਟਾਂ ਫਿੱਟ ਕਰਾਂਗੇ। ਯੈਸ ਬੌਸ, ਦਿੰਦੇ ਵੀਡੀਓ ਤੁਹਾਨੂੰ ਪੂਰੀ ਕੰਪਲੀਟ। ਉਹ ਵੀ ਮਿੱਤਰੋ, ਫਾਈਨਲੀ INNOVA ਕ੍ਰਿਸਟਾ ਕਰ ਰਹੇ ਸੀ ਵਾਸ਼ ਤੇ ਬਾਹਰ ਦੇ ਤੁਹਾਨੂੰ ਥੋੜਾ ਜਿਹਾ ਹਾਲਾਤ ਦਿਖਾ ਰਹੇ ਮੇਰੇ ਨਾਲ ਇਧਰ ਮੋਲੀ ਜੀ, ਇੱਧਰ ਬਿੱਲਾ ਜੀ ਚਾਹ ਪੀਣ ਆਏ ਹੋਏ ਨੇ। ਬਿੱਲਾ ਜੀ, ਆਏ ਕਿੱਧਰ ਆਪਾਂ ਦੱਸ ਸਕਦੇ ਮਾੜਾ ਜਿਹਾ?
ਇਹ ਭਾਈ ਆਪਣੇ ਸ਼੍ਰੀਮਾਨ ਦੇ ਸਾਹਮਣੇ।
ਸ਼੍ਰੀਮਾਨ ਨਹੀਂ ਹੈਗਾ ਭਾਜੀ।
ਇਹ ਜਿਹੜਾ ਮਰਜ਼ੀ ਆ।
ਚਲੋ ਜੀ, INNOVA ਕ੍ਰਿਸਟਾ ਦੇ ਤੁਹਾਨੂੰ ਦਰਸ਼ਨ ਕਰਾ ਦਈਏ, ਗੱਡੀ ਦੇ ਹਾਲਾਤ ਚੈੱਕ ਕਰ ਲਓ। ਠੀਕ ਹੈ ਜੀ, ਆ ਵੀ ਚੈੱਕ ਕਰ ਲਓ ਸਕ੍ਰੈਚ ਭਾਈ ਸਾਹਿਬ, ਜਿਹੜੇ ਡੂੰਘੇ ਲੱਗ ਉਹਦਾ ਅਸੀਂ ਕੋਈ ਹੱਲ ਨਹੀਂ ਕਰਾਂਗੇ। ਬਾਕੀ ਗੱਡੀ ਤੁਹਾਨੂੰ ਪ੍ਰੋਪਰਲੀ ਚਮਕਾ ਕੇ ਦੇਵਾਂਗੇ ਸਾਰੀ। ਠੀਕ ਹੈ ਜੀ, ਤੇ ਓਕੇ ਰਿਪੋਰਟ ਐਨ ਕੰਮ ਕਰਾਂਗੇ। ਤੇ ਬਾਈ ਜੀ ਉਹਨਾਂ ਦੇ ਫਸਟ ਟਾਈਮ ਆਏ ਹੋਏ ਆ ਘਰੇ। ਅਸੀਂ ਆਏ ਅੱਜ ਪਠਾਨਕੋਟ ਬਾਈਪਾਸ ਵਾਲੀ ਸਾਈਡ, ਰਮਨੀਕ ਕਲੋਨੀ ਆ ਕੋਈ ਜੀ। ਤੇ ਬਾਈ ਉਹਨਾਂ ਨੇ ਸਾਡੇ ਕਰਕੇ ਆਉਣ ਕਰਕੇ ਗੱਡੀ ਵੀ ਨਹੀਂ ਧੋਤੀ ਤੇ ਬਾਈ ਜੀ ਕਹਿੰਦੇ ਤੁਸੀਂ ਚਮਕਾ ਹੀ ਦੇਣੀ। ਮੈਂ ਕਿਹਾ ਜ਼ਰੂਰ ਚਮਕਾ ਕੇ ਦੇਵਾਂਗੇ। ਇੱਧਰ ਬੱਦਲ ਜਿਹਾ ਵੀ ਹੋਣ ਲੱਗ ਪਿਆ ਥੋੜੇ ਬਹੁਤੇ ਤੇ ਮੂਲੀ ਹੁਣੀ ਲਹਿਰ ਕੱਢੀ ਜਾ ਰਹੇ ਆ। ਇੱਧਰ ਮੋਹਿਤ ਹੁਣੀ ਸਹੇਲੀ ਨਾਲ ਗੱਲ ਕਰ ਰਹੇ। ਕੀ ਕਹਿੰਦੀ ਸਹੇਲੀ ਤੁਹਾਡੀ?
2 दिन के बाद फोन आया था तो बात ना।
2 दिन के बाद फोन आया था।
और क्या।
प्रसाद कौन सा मंगाए?
मोबाइल स्विच ऑफ हो गया।
ਲਓ ਜੀ, ਮੋਬਾਈਲ ਸਵਿਚ ਆਫ ਹੋ ਗਿਆ ਤਾਂ ਤੇ ਯੂਪੀ ਕਹਿੰਦੇ ਲਾਈਟ ਨਹੀਂ ਆਈ 2 ਦਿਨ ਤੇ ਗੱਡੀ ਕਰ ਰਹੇ ਆ ਬਾਹਰੋਂ ਅਸੀਂ CAMPOUND ਐਂਡ ਪਾਲਿਸ਼। ਲਓ ਵੀ ਮਿੱਤਰੋ, ਫਾਈਨਲੀ ਗੱਡੀ ਕਰ ਦਿੱਤੀ ਸੀ ਆਪਾਂ CAMPOUND ਤੇ ਪਾਲਿਸ਼ ਡਨ ਤੇ ਰਿਜ਼ਲਟ ਤੁਹਾਡੇ ਸਾਹਮਣੇ ਦੇਣ ਲੱਗੇ। ਤੁਸੀਂ ਪਹਿਲਾਂ ਵੀ ਗੱਡੀ ਚੈੱਕ ਕੀਤੀ ਸੀ ਤੇ ਹੁਣ ਵੀ ਚੈੱਕ ਕਰ ਲਿਓ। ਗੱਡੀ ਦੇ ਸਕ੍ਰੈਚ ਬਹੁਤ ਜ਼ਿਆਦਾ ਸੀ ਤੇ ਡਲਨੈਸ ਵੀ ਕਾਫੀ ਸੀ ਤੇ ਓਕੇ ਰਿਪੋਰਟ ਕਰਦਾ ਬਈ ਜੀ ਕੰਮ। ਆਹ ਤੱਕ ਹੀ ਤੁਸੀਂ ਦੇਖੀ ਸੀ ਪਹਿਲਾਂ ਵੀ ਤੇ ਹੁਣ ਵੀ ਚੈੱਕ ਕਰੋ। ਗੱਡੀ ਦੇ ਹਾਲਾਤ ਹੀ ਕਾਫੀ ਖਰਾਬ ਹੋਏ ਸੀ, ਥੋੜੀ ਬਹੁਤੀ ਗੱਡੀ ਲੱਗੀ ਲੁੱਗੀ ਵੀ ਹੈ ਥੋੜੀ ਬਹੁਤੀ ਤੇ ਗੱਡੀ ਆਪਾਂ ਐਨ ਓਕੇ ਕਰ ਦਿੱਤੀ ਹੈ ਵੀਰ ਜੀ। ਆਹ ਤੁਹਾਨੂੰ ਦਿਖਾ ਦਿੰਦੇ ਆ, ਆਹ ਚੀਜ਼ ਪੇਂਟ ਹੋਈ ਆ ਕਾਫੀ, ਗੱਡੀ ਦੋ ਤਿੰਨ ਥਾਂ ਤੋਂ ਪੇਂਟ ਹੋਈ ਆ। ਉਹ ਜਿਹੜਾ ਯੈਲੋ ਸ਼ੇਡ ਦੇ ਰਿਹਾ ਉਹ ਆਪਾਂ ਕੁਛ ਨਹੀਂ ਕਰ ਪਾਏ। ਠੀਕ ਹੈ ਜੀ, ਜਿਹੜੀ ਚੀਜ਼ ਓਕੇ ਕਰਤੀ ਉਹ ਕਰਤੀ, ਉਹ ਤੁਹਾਡੇ ਸਾਹਮਣੇ ਹੀ ਆ। ਤੇ ਪੇਂਟ ਯਾਨੀ ਕਿ ਇਦਾਂ ਦਾ ਹੋ ਗਿਆ ਤੇ ਬਾਕੀ ਸਾਰੀ ਗੱਡੀ ਐਨ ਮਲਾਈ ਵਰਗੀ ਕੱਢ ਦਿੱਤੀ ਹੈ। ਉਹ ਵੀ ਚੈੱਕ ਕਰ ਲਓ ਤੇ ਛੱਤ ਵੀ ਚੈੱਕ ਕਰ ਲਓ। ਪਹਿਲਾਂ ਤੁਸੀਂ ਗੱਡੀ ਦੇਖੀ ਸੀ ਤੇ ਹਾਲਾਤ ਕੀ ਸੀ, ਠੀਕ ਹੈ ਜੀ, ਤੇ ਹੁਣ ਚੈੱਕ ਕਰੋ।
ਮਜ਼ਾ ਆ ਗਿਆ ਮਿੱਤਰੋ ਕੰਮ ਕਰਕੇ। ਪੂਰੀ ਗੱਡੀ ਕੀਤੀ CAMPOUND ਤੇ ਪਾਲਿਸ਼ ਡਨ, ਤੇ ਰਿਜ਼ਲਟ ਤੁਹਾਡੇ ਸਾਹਮਣੇ ਆ। ਕਾਫੀ ਸਕ੍ਰੈਚ ਸੀ ਗੱਡੀ ਦੇ ਤੇ ਡਲਨੈਸ ਤਾਂ ਚਲੋ ਜਿਹੜੀ ਹੈਗੀ ਹੈਗੀ ਸੀ, ਹੁਣ ਓਕੇ ਕਰਤੀ ਗੱਡੀ ਤੇ ਮਜ਼ਾ ਆ ਗਿਆ ਮਿੱਤਰੋ ਕੰਮ ਕਰਕੇ। ਹੋਰ ਵੀ ਮੇਰੇ ਕਿਸੇ ਵੀਰ ਭਰਾ ਨੇ ਕਾਰ DRY CLEAN, CAMPOUND polishing ਕਰਾਉਣੀ ਆ ਤਾਂ ਸਾਨੂੰ ਕਰ ਲਿਓ ਕੰਟੈਕਟ ਤੇ ਆਪਾਂ ਕਰਦੇ ਹਾਂ ਹੋਮ ਸਰਵਿਸ। ਅੱਜ ਅਸੀਂ ਆਏ ਸੀ ਪਠਾਨਕੋਟ ਬਾਈਪਾਸ ਰਮਨੀਕ ਅਵੈਨਿਊ। ਹਾਂਜੀ, ਤੇ ਚੈਨਲ ਕਰ ਲਓ ਸਬਸਕ੍ਰਾਈਬ। ਮੋਹਿਤ ਨਹੀਂ ਕੁਛ ਕਹਿ ਰਹੇ ਆ। ਹਾਂਜੀ ਮੂਲੀ ਜੀ, ਤੁਹਾਡਾ ਕੀ ਕਹਿਣਾ?
हाय गाइस, स्वागत है आपका सरलता ब्लॉग में। आज हम 12 बजे उठ के 1 बजे थे फ्री। हमने सोचा कि गाड़ी करने चलते हैं। मैंने सर को किया फ़ोन, वो कह रहा है हम पठानकोट बाईपास गाड़ी करें। मैं कहा अभी इसको उठाया। मैं आने से पहले मैंने सोचा गूंगे को फ़ोन करते, गूंगे को फ़ोन किया, गूंगा सोया होता। मैंने उसको उठाया, उसने कुछ किया और हम आए गाड़ी करने। देखिए गाइस।
ਲਓ ਚੈੱਕ ਕਰੋ ਗੱਡੀ, ਦੇਖ ਲਓ ਤੁਸੀਂ ਚਮਕਾਈ ਮਿੱਤਰੋ। ਸਰਾ ਕਰਾ ਦਿੰਦਾ ਬੰਦਾ ਸਾਡਾ ਕਿਤੇ ਕਿਤੇ। ਆਹ ਮੂਲੀ ਜੀ ਤੇ ਇੱਧਰ ਵੀ ਆ।
ਚੱਲ ਯਾਰ।
ਮੇਰੀ ਨਹੀਂ, ਮੈਂ ਨਾਲ ਹੀ ਮੈਂਸ਼ਨ ਕਰ ਦੇਣੀ। ਦੇਖੋ ਦੇਖੋ, ਮੇਰੀ ਕਾਊਚ ਕ੍ਰੀਏਟਰ ਆਈਡੀ ਹੈ, ਕਾਊਚ ਕ੍ਰੀਏਟਰ।
ਜਰੂਰ ਜਰੂਰ।
ਹਾਂ, ਉਹ ਬੰਦੇ।
ਇਹ ਸਾਡਾ ਵੀਰ ਹੈ, ਬਹੁਤ ਓਕੇ ਰਿਪੋਰਟ ਕੰਮ ਕਰਾਉਂਦਾ। ਇਹਦਾ ਵੀ ਅਸੀਂ YouTube ਆਉਣ ਵਾਲੇ ਦਿਨਾਂ YouTube page ਬਣਾਉਂਦੇ ਆ ਜਲਦੀ। ਮਿੱਤਰੋ, ਫਾਈਨਲੀ INNOVA Crysta ਗੱਡੀ ਕਰ ਦਿੱਤੀ ਸੀ ਤਿਆਰ ਤੇ ਪਹਿਲਾਂ ਤਾਂ ਤੁਸੀਂ ਦੇਖੇ ਸੀ ਹਾਲਾਤ ਤੇ ਕੀ ਹੋ ਗਿਆ ਨੇ ਸੀ, ਤੇ ਹੁਣ ਦੇਖ ਲਓ ਸਾਰੀ ਗੱਡੀ ਕੀਤੀ ਹੈ DRY CLEAN ਤੇ ਸੀਟਾਂ ਕਰ ਲਈਆਂ ਸੀ ਫਿੱਟ। ਤੇ ਤੁਸੀਂ ਸੀਟਾਂ ਵੀ ਚੈੱਕ ਕਰ ਲਓ ਕੀ ਹਾਲਾਤ ਸੀ ਪਹਿਲਾਂ ਦੇ ਤੇ ਹੁਣ ਚੈੱਕ ਕਰੋ ਮਹਾਰਾਜ। ਸਾਰੀ ਗੱਡੀ ਕੀਤੀ ਹੈ DRY CLEAN done, floor ਛੱਤ ਛੁੱਤ ਸਾਰਾ ਕੁਝ A to Z। ਤੇ ਚੈੱਕ ਕਰ ਲਓ ਮਹਾਰਾਜ ਤੁਸੀਂ ਜਰਾ, ਓਕੇ ਰਿਪੋਰਟ ਹੋ ਗਿਆ ਕੰਮ ਵੀਰ ਜੀ ਸਾਰਾ। ਸੀਟਾਂ ਦੇਖ ਲਓ ਜਰਾ ਤੁਸੀਂ ਤੇ ਡੈਸ਼ਬੋਰਡ ਫਲੋਰ ਆਪਾਂ ਮੈਟ ਲਾ ਦਿੱਤੇ। ਤੁਸੀਂ ਪਹਿਲਾਂ ਫਲੋਰ ਦੇਖ ਲਿਆ ਸੀ DRY CLEAN ਕੀਤਾ ਹੋਇਆ, ਕਾਫੀ ਹਾਲਾਤ ਬੁਰੇ ਸੀ। ਤੇ ਇੱਧਰ ਮੋਹਿਤ ਹੋਣੀ ਸਮਾਨ ਸਮੂਨ ਸਮੇਟ ਰਹੇ। ਹਾਂਜੀ ਮੋਹਿਤ ਜੀ, ਤੇ ਮਗਰੋਂ ਵੀ ਚੈੱਕ ਕਰਾ ਦਿੰਦੇ ਤੁਹਾਨੂੰ ਯਾਰ ਛੱਤ। ਲਓ ਜੀ, ਛੱਤ ਵੀ ਦੇਖ ਲਓ ਯਾਰ, ਪ੍ਰੋਪਰ ਹੋ ਗਈ ਚਿੱਟੀ ਉਹ ਚਿੱਟੀ ਤੇ ਮਤਰਾਂ ਧੂੜ ਪੜਦੀ। ਠੀਕ ਹੈ ਜੀ। ਆਹ ਬਿੱਲਾ ਜੀ ਵੀ ਬੈਠੇ। ਬਿੱਲਾ ਜੀ, ਹਾਂਜੀ।
ਹਾਂਜੀ।
ਬਸ ਇਹੀ ਕੰਮ ਆ, ਕੱਪੜੇ ਨਹੀਂ ਲਾਵਾਂ, ਦੇਖ ਲਓ ਇੰਨੇ ਦਿਨ ਹੋ ਗਏ ਆ, ਇਹੀ ਕੁਛ ਹੀ ਚੱਲਦਾ। ਇੱਧਰ
ਮਿਹਨਤਾਂ ਨਹੀਂ ਪੁੱਤ ਜੱਟ ਦੇ ਨੇ, ਦੇਖਦਾ ਹੈ ਤਾਂ ਸਾਰਾ ਪਿੰਡ ਖੜ ਕੇ।
ਵਾਹ ਜੀ ਵਾਹ, ਸੁਣ ਲਓ ਨਾਲੋਂ ਨਾਲ ਸ਼ੇਰੋ ਸ਼ੇਰੀ ਵੀ ਕਰਦੇ ਸਾਡੇ ਬੰਦੇ। ਤੇ ਡੋਰ ਆ ਵੀ ਦੇਖ ਲਓ ਮਿੱਤਰੋ, ਕੰਮ ਕਰਕੇ ਐਨ ਮਜ਼ਾ ਆ ਗਿਆ ਵੀਰ ਜੀ, ਇਹੀ ਚੀਜ਼ ਦੇ ਨਜ਼ਾਰਾ ਆ। ਓਕੇ ਰਿਪੋਰਟ ਹੈ। ਮੂਲੀ ਹੁਣੀ ਨਾਲ ਸਾਡੇ ਜਦੋਂ ਹੁੰਦੇ ਆ, ਅਸੀਂ ਹੱਥ ਥੋੜੀ ਜਿਹੀ ਹੋਰ ਕਰਾ ਦਈਦੀ ਆ। ਕਿਉਂ ਮੂਲੀ ਜੀ? ਮੂਲੀ ਹੁਣੀ ਟਾਇਰ ਪਾਲਿਸ਼ ਕਰ ਰਹੇ ਆ।
ਦੁਨੀਆ ਤੇ ਸਭ ਤੋਂ ਨਾਜ਼ੁਕ ਦਿਲ ਮਿੱਤਰਾ।
ਹਾਂਜੀ, ਸੈਂਟਰ ਬਾਕਸ ਵੀ ਚੈੱਕ ਕਰ ਲਓ ਥੋੜਾ ਜਿਹਾ। ਤੇ ਕਾਫੀ ਗੱਡੀ ਗੰਦੀ ਸੀ ਤੇ ਮੈਂ ਨਵੀਂ ਬਣਾ ਦਿੱਤੀ ਗੱਡੀ ਮਹਾਰਾਜ। ਬਾਈ ਉਹਨਾਂ ਦਾ ਫਸਟ ਟਾਈਮ ਆਏ ਆ, ਹੋਰ ਵੀ ਗੱਡੀਆਂ ਇਹਨਾਂ ਦੀਆਂ ਕਰਾਂਗੇ। ਤੇ ਬਾਈ ਜੀ ਕਹਿੰਦੇ ਚਲੋ ਨੈਕਸਟ ਸੰਡੇ ਸਾਡਾ ਨੰਬਰ ਜ਼ਰੂਰ ਰੱਖ ਲਿਓ। ਤੇ ਵੀਡੀਓ ਕਰ ਦਿਓ ਲਾਈਕ। ਤੇ ਹੁਣ ਤੁਹਾਨੂੰ ਬਾਹਰਲੇ ਦਿਖਾਉਂਦੇ ਵਲੌਗ। Yes boss.